ਮੈਡਮ, ਕਿਸ ਤਰ੍ਹਾਂ ਕਿੰਨੇ ਚਿਰ ਤੋਂ ਬੱਚੇ ਤਿਆਰੀ ਕਰ ਰਹੇ ਸੀ ਤੇ ਇਹ ਜਿਹੜਾ ਹੈਗਾ ਸਾਇੰਸ ਕਾਂਗਰਸ ਹੈ ਕੀ ਚੀਜ਼ ਹੈ?
ਇਹ ਚਿਲਡਰਨ ਸਾਇੰਸ ਕਾਂਗਰਸ ਇੱਕ ਕੰਪੀਟੀਸ਼ਨ ਹੈ ਜਿਹਦੇ ਵਿੱਚ ਮਾਡਲ ਨਹੀਂ, ਇੱਕ ਪ੍ਰੋਜੈਕਟ ਤਿਆਰ ਕਰਨਾ ਹੁੰਦਾ ਹੈ।
ਜੀ।
ਆਪਣੇ ਪਿੰਡ ਦਾ ਜਾਂ ਲੋਕਲ ਕਿਸੇ ਵੀ ਕੋਈ ਵੀ ਪ੍ਰੋਬਲਮ ਲੱਭ ਕੇ ਉਹਦਾ ਹੱਲ ਲੱਭਣਾ ਹੁੰਦਾ ਹੈ।
ਜੀ।
ਠੀਕ ਹੈ, ਮੇਰੇ ਪ੍ਰੋਜੈਕਟ ਦਾ ਨਾਮ ਸੀਗਾ ਪਾਰਥੇਨੀਅਮ ਜਰਨੀ ਆਫ ਨੌਕਸੀਅਸ ਵੀਡ।
ਹੂੰ ਹੂੰ।
ਇਹ ਕਾਂਗਰਸ ਘਾਹ ਜਿਹੜਾ ਗਾਜਰ ਬੂਟੀ, ਜ਼ਹਿਰੀਲੀ ਬੂਟੀ ਹੈ, ਉਹਦਾ ਹੱਲ ਲੱਭਿਆ ਸੀ।
ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਪਹਿਲਾਂ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਦਾ ਨਾਂ ਰੌਸ਼ਨ ਕਰ ਰਹੇ ਨੇ ਜੋ ਜਲੋਟਾ ਸਾਹਿਬ, ਉਸ ਤੋਂ ਬਾਅਦ ਸਰਵਣਵੀਰ, ਕੁਲਦੀਪ ਬਾਈ ਜੀ, ਹੋਰ ਵੀ ਨਵੇਂ ਬੱਚੇ ਸਕੂਲ ਚੋਂ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ 'ਚ ਗਏ ਨੇ।
ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਸਾਇੰਸ ਕਾਂਗਰਸ ਦਾ ਜਿਹੜਾ ਕੰਪੀਟੀਸ਼ਨ ਸੀਗਾ, ਉਹਨੂੰ ਇਹ ਕੰਪੀਟ ਕਰਕੇ ਅੱਗੇ ਸਟੇਟ 'ਤੇ ਗਏ ਆ।
ਹੂੰ
ਸਟੇਟ ਤੋਂ ਫਿਰ ਜਿੱਤ ਕੇ ਇਹ 131 ਸਕੂਲਾਂ ਦੀਆਂ ਕੋਲੋਂ ਜਿੱਤ ਕੇ ਨੈਸ਼ਨਲ ਲੈਵਲ 'ਤੇ ਪਹੁੰਚੇ ਆ।
ਹੂੰ
ਸਾਡੇ ਪਿੰਡ ਦਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਇਹਦੇ ਜਿਹੜੇ ਪ੍ਰਿੰਸੀਪਲ ਨੇ ਬਹੁਤ ਹੀ ਮਿਹਨਤੀ ਨੇ ਅਤੇ ਉਹਨਾਂ ਦੇ ਨਾਲ ਉਹਨਾਂ ਨੇ ਆਪਣਾ ਸਟਾਫ ਵੀ ਉਸੇ ਉਸੇ ਤਰਜ਼ 'ਤੇ ਲਾ ਰੱਖਿਆ ਕਿ ਸਟਾਫ ਵੀ ਉਸ ਤੋਂ ਵੱਧ ਮਿਹਨਤ ਕਰਦਾ।
ਹੂੰ ਹੂੰ ਜੀ। ਹੂੰ
ਅੱਜ ਸਾਡੇ ਵਾਸਤੇ ਬੜਾ ਮਾਣ ਦੀ ਗੱਲ ਹੈ ਕਿ ਸਾਡੇ ਪਿਛਲੇ ਸਮੇਂ ਤੋਂ ਜਿੰਨਾ ਵੱਖ-ਵੱਖ ਟੀਚਰ ਦੇ ਅਹੁਦਿਆਂ 'ਤੇ ਆਏ, ਇੱਥੇ ਵੱਖ-ਵੱਖ ਸਟਾਫ ਆਇਆ, ਵੱਖ-ਵੱਖ ਬੱਚਿਆਂ ਨੇ ਇੱਥੋਂ ਵੱਡੀਆਂ ਮੱਲਾਂ ਮਾਰੀਆਂ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਡੇ ਬੱਚੇ ਇੱਥੋਂ ਅਫੀਸਰ ਬਣ ਕੇ ਨਿਕਲੇ, ਬਹੁਤ ਸਾਡੇ ਬੱਚੇ ਇੱਥੋਂ ਵਿਦੇਸ਼ਾਂ 'ਚ ਮੱਲਾਂ ਮਾਰੇ, ਝੰਡੇ ਗੱਡੇ, ਜਿਨ੍ਹਾਂ ਵਿੱਚ ਬਾਈ ਕੁਲਦੀਪ ਸਿੰਘ, ਸਰਵਣ ਸਿੰਘ, ਨਿਰਮਲ ਸਿੰਘ, ਬਹੁਤ ਵੱਡੇ ਜਿਹੜੇ ਨੇ ਅੱਜ ਉੱਥੇ ਸਾਡੇ ਬਿਜ਼ਨਸ ਜਿਹੜੇ ਕਰ ਰਹੇ ਨੇ।
ਹੂੰ ਹੂੰ ਹਾਂ।
ਉੱਥੇ ਜਿੱਥੇ ਸਾਡਾ ਇਹਨਾਂ ਦਾ ਆਪਣਾ ਸਿਰ ਉੱਚਾ ਹੁੰਦਾ, ਸਾਡਾ ਮਾਣ ਹੁੰਦਾ, ਨਗਰ ਦਾ ਮਾਣ ਹੁੰਦਾ, ਸਾਡਾ ਵੀ ਸਿਰ ਉੱਚਾ ਹੁੰਦਾ।
ਮੈਂ ਪਹਿਲਾਂ ਵੀ ਬੱਚਿਆਂ ਨੂੰ 3 ਵਾਰ ਸਟੇਟ ਲੈ ਕੇ ਜਾ ਕੇ, ਟੋਟਲ 6 ਵਾਰ ਲੈ ਕੇ ਜਾ ਚੁੱਕੀ ਹਾਂ ਅਤੇ ਇਹ ਹੁਣ ਅਸੀਂ ਲੰਗ ਵਿੱਚੋਂ ਤੀਜੀ ਵਾਰ ਗਏ ਹਾਂ ਅਤੇ ਉਹਦੇ ਵਿੱਚ ਅਸੀਂ ਹੁਣ ਇਸ ਵਾਰ ਵਾਹਿਗੁਰੂ ਦੀ ਕਿਰਪਾ ਨਾਲ ਇਹ ਹੋਇਆ ਕਿ ਅਸੀਂ ਇਸ ਵਾਰ ਨੈਸ਼ਨਲੀ ਚੁਣੇ ਗਏ ਹਾਂ।
ਹੂੰ ਹਾਂ।
ਸੀਨੀਅਰ ਵਿੰਗ ਦੇ ਵਿੱਚ ਸਾਡੀ ਬੱਚੇ ਜਿਹੜੇ ਟੋਪ 8 ਦੇ ਵਿੱਚ ਬੈਸਟ ਚੁਣੀਆਂ ਗਈਆਂ ਅਤੇ ਹੁਣ ਅਸੀਂ ਨੈਸ਼ਨਲ ਪੱਧਰ 'ਤੇ ਜਾਵਾਂਗੇ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਉੱਥੇ ਵੀ ਅਸੀਂ ਮੱਲਾਂ ਮਾਰ ਕੇ ਆਵਾਂਗੇ।
ਹੂੰ
ਸੋ ਮੈਂ ਇਹੀ ਕਹਿਣਾ ਚਾਹਾਂਗੀ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਿਦਿਆਰਥੀ ਹੈਗੇ ਆ, ਅਧਿਆਪਕ ਵੀ ਹੈ।
ਹੂੰ ਹੂੰ
ਜੇ ਉਹਨਾਂ ਨੂੰ ਇਸੇ ਤਰ੍ਹਾਂ ਮੌਕੇ ਮਿਲਦੇ ਰਹਿਣ, ਉਹ ਅੱਗੇ ਵੱਧਦੇ ਜਾਣਗੇ ਅਤੇ ਸਕੂਲਾਂ ਦੇ ਨਾਂ ਜਿਹੜਾ ਪੰਜਾਬ ਦਾ ਰੌਸ਼ਨ ਕਰਦੇ ਰਹਿਣਗੇ।
ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਟੇਟ ਲੈਵਲ 'ਤੇ ਕੰਪੀਟੀਸ਼ਨ 'ਚ ਆਉਣਾ।
ਹੂੰ
ਇੰਨੇ ਪੰਜਾਬ ਪੱਧਰ ਤੋਂ ਉੱਠ ਬੱਚਾ ਇੱਕ ਪਿੰਡ 'ਚੋਂ ਉੱਠ ਕੇ ਪਹਿਲੀ ਪੋਜੀਸ਼ਨ 'ਤੇ ਆਇਆ।
ਪਹਿਲੀ ਪੋਜੀਸ਼ਨ ਤੇ ਆਏ।
ਔਰ ਕੱਲਾ ਇਹਨਾਂ ਉੱਥੇ ਆਪਣੇ ਵਿਦੇਸ਼ 'ਚ ਝੰਡੇ ਨਹੀਂ ਗੱਡੇ ਔਰ ਨਗਰ ਵਾਸਤੇ ਕਦੇ ਵੀ ਜਿਹੜਾ ਲੋੜ ਪੈਂਦੀ ਹੈ, ਭਾਵੇਂ ਸਾਂਝਾ ਕੰਮ ਹੈ, ਭਾਵੇਂ ਕੋਈ ਹੋਰ ਪਰਿਵਾਰਕ ਮਸਲਾ ਜਾਂ ਸਕੂਲ ਦਾ ਫੇਸ ਕਰਕੇ ਉਹਨਾਂ ਤੇ ਵੱਡਾ ਵੱਡਾ ਇਹਨਾਂ ਦਾ ਸਹਿਯੋਗ ਰਹਿੰਦਾ, ਜਿੰਨੇ ਵੀ ਸਾਡੇ NRI ਭਰਾ ਨੇ ਔਰ ਜਿੰਨੇ ਸਾਡੇ ਆਫਿਸ ਸਾਹਿਬਾਨ ਨੇ।
ਹੂੰ ਹੂੰ
ਅੱਜ ਮੈਂ ਬੜੀ ਵਧਾਈ ਦਾ ਦਿਨ ਸਮਝਦਾ ਵੀ ਸਾਡੇ ਸਕੂਲ ਦੇ ਵਿੱਚੋਂ ਦੋ ਬੱਚੇ ਜਿਹੜੇ ਨੇ ਉਹ ਪੰਜਾਬ ਦੇ ਵਿੱਚੋਂ ਸਾਇੰਸ ਜਿਹੜਾ ਨਾ ਕੰਸਟਾ ਦੇ ਵਿੱਚੋਂ ਜਿਹੜੇ ਮੁਕਾਬਲੇ ਦੇ ਵਿੱਚ ਬੈਸਟ ਜਿਹੜਾ ਨੇ ਉਹ ਕਾਮਯਾਬ ਹੋਏ ਨੇ, ਉਹ ਸਾਡੇ ਬੈਸਟ ਆਏ ਨੇ।
ਹੂੰ
ਜਿੱਥੇ ਮੈਂ ਬੱਚਿਆਂ ਨੂੰ ਵਧਾਈ ਦਿੰਦਾ, ਬੱਚਿਆਂ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ, ਉੱਥੇ ਮੈਂ ਉਹਨਾਂ ਦੇ ਟੀਚਰ ਸਾਹਿਬਾਨ ਨੂੰ, ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ ਬਹੁਤ ਵੱਡੀ ਇਹਦੀ ਮੁਬਾਰਕਬਾਦ ਦਿੰਦਾ।
ਜੀ ਹਾਂ
ਜਿਹੜਾ ਅਸੀਂ ਸੋਚ ਨਹੀਂ ਸਕਦੇ ਸੀ।
ਹੂੰ
ਅਸੀਂ ਸੋਚਦੇ ਸੀ ਵੀ ਜੇ ਬਾਹਰ ਇੰਨੇ ਜਿਹੜੇ ਸਕੂਲ ਨੇ, ਜਿਹੜੇ ਕਿ ਇੰਨੇ ਮਹਿੰਗੇ ਮਹਿੰਗੇ ਸਕੂਲ ਨੇ, ਬੱਚਿਆਂ ਨੂੰ ਮੈਂ ਤਾਂ ਮਾਂ-ਬਾਪ ਨੂੰ ਵੀ ਉਹਨਾਂ ਨੂੰ ਇਹੀ ਸੁਨੇਹਾ ਦਊਂਗਾ ਕਿ ਉਹ ਬੱਚੇ ਆਪਣੇ ਇਹ ਜਿਹੜੇ ਸਕੂਲ ਨੇ, punjab sarkar ਦੇ ਸਕੂਲ ਨੇ, ਇਹਨਾਂ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਆਪਣਾ ਐਡਮਿਸ਼ਨ ਕਰਾਉਣ।
ਹਾਂ ਹਾਂ ਹੂੰ ਹੂੰ
ਜਿਹੜੇ ਟੀਚਰ ਨੇ, ਟੀਚਰਾਂ ਕੋਲ ਬਹੁਤ ਵੱਡਾ ਸਮੁੰਦਰ ਹੁੰਦਾ ਹੈ, ਇਹਨਾਂ ਕੋਲ ਗਿਆਨ ਦਾ ਸਮੁੰਦਰ ਹੈ।
ਹੂੰ ਹੂੰ
ਬੱਚਿਆਂ ਦੀ ਮਿਹਨਤ ਸਦਕਾ ਤੇ ਉਹ ਸਮੁੰਦਰ ਨੂੰ ਹਾਸਲ ਕਰਕੇ ਅੱਜ ਜੋ ਮੁਕਾਮ ਤੇ ਪਹੁੰਚੇ ਨੇ, ਮੈਂ ਸਕੂਲ ਦੇ ਪ੍ਰਿੰਸੀਪਲ ਸਰ ਤੇ ਸਮੂਹ ਸਟਾਫ ਦਾ ਨੂੰ ਵਧਾਈ ਦਿੰਦਾ ਹਾਂ।
ਹੂੰ
ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਸ ਬੱਚੇ, ਇਹਨਾਂ ਤੇ ਹੋਰ ਬੱਚੇ ਜਾਂ ਟੀਚਰ ਇਹਨਾਂ ਤੇ ਹੋਰ ਮਿਹਨਤ ਕਰਨ ਤਾਂ ਕਿ ਇੱਦੋਂ ਵੀ ਹੋਰ ਬੁਲੰਦੀਆਂ ਛੂਹਣ ਇਹ।
ਹੂੰ
ਇੱਦੋਂ ਨਾ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਵੱਡੇ ਅਫਸਰ ਸਾਹਿਬ ਬਣ ਕੇ ਨਿਕਲਣ, ਵੱਡੇ ਇੰਜੀਨੀਅਰ ਬਣ ਕੇ ਨਿਕਲਣ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅਸੀਂ ਪਿੰਡ ਲੰਗ ਦੇ ਸਰਕਾਰੀ ਸੀਨੀਅਰ ਜੋ ਸਮਾਰਟ ਸਕੂਲ ਉਹਦੇ ਵਿੱਚ ਖੜੇ ਹਾਂ ਤੇ ਸਕੂਲ ਦਾ ਨਾਂ ਰੌਸ਼ਨ ਕੀਤਾ ਬੱਚਿਆਂ ਨੇ, ਜੋ ਸਾਇੰਸ ਕਾਂਗਰਸ ਦੇ ਕੰਪੀਟੀਸ਼ਨ ਹੋਏ ਸੀ ਪਹਿਲਾਂ ਜ਼ਿਲ੍ਹਾ ਲੈਵਲ ਤੇ, ਜ਼ਿਲ੍ਹਾ ਲੈਵਲ ਦੇ ਉੱਤੋਂ ਪੋਜੀਸ਼ਨ ਹਾਸਲ ਕਰਕੇ ਬੱਚੇ ਜਿਹੜੇ ਪਹੁੰਚੇ ਪੰਜਾਬ ਤੇ, ਪੰਜਾਬ ਦੇ ਵਿੱਚ ਕੁੱਲ 8 ਟੀਮਾਂ ਨੇ ਟੌਪ ਕੀਤਾ। ਟੌਪ ਤੋਂ ਬਾਅਦ ਹੁਣ ਨੈਸ਼ਨਲ ਲੈਵਲ ਤੇ ਬੱਚਿਆਂ ਨੇ ਜਾਣਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਪਹਿਲਾਂ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਦਾ ਨਾਂ ਰੌਸ਼ਨ ਕਰ ਰਹੇ ਨੇ, ਜੋ ਜਲੋਟਾ ਸਾਹਿਬ, ਉਸ ਤੋਂ ਬਾਅਦ ਸਰਵਣਵੀਰ, ਕੁਲਦੀਪ ਬਾਈ ਜੀ, ਹੋਰ ਵੀ ਨਵੇਂ ਬੱਚੇ ਸਕੂਲ ਚੋਂ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ 'ਚ ਗਏ ਨੇ ਤੇ ਸਰਕਾਰੀ ਨੌਕਰੀਆਂ ਕਰ ਰਹੇ ਨੇ, ਸਰਕਾਰੀ ਨੌਕਰੀਆਂ ਦੇ ਨਾਲ ਨਾਲ ਆਪਣਾ ਬਿਜ਼ਨਸ ਕਰ ਰਹੇ ਨੇ। ਤੇ ਮੈਨੂੰ ਹੁਣ ਮੈਂ ਤਾਂ ਹਰਮਨ ਹੀ ਕਹਿਣਾ, ਸਾਡਾ ਵੀਰ ਹਰਮਨ ਇੰਸਟੀਚਿਊਟ ਚਲਾਉਂਦਾ, ਬਾਹਰ ਵਿਦੇਸ਼ਾਂ 'ਚ ਵੀ ਬੱਚਿਆਂ ਨੂੰ ਭੇਜਦਾ, ਬੜਾ ਸਹਿਯੋਗ ਹੈ ਇਹਨਾਂ ਦਾ। ਤੇ ਇਸੇ ਤਰ੍ਹਾਂ ਪਿੰਡ ਦੇ ਲੋਕ ਨੇ ਜਿਹੜਾ ਸਕੂਲ ਨੂੰ ਹਰ ਟਾਈਮ NRI committee ਬਣੀ ਹੋਈ ਆ, ਉਹ ਕਮੇਟੀ ਦੇ ਥਰੂ ਜੁੜ ਕੇ ਸਕੂਲ ਦਾ ਵੱਡਾ ਸਹਿਯੋਗ ਕਰਦੇ ਨੇ। ਕਈ ਬੱਚਿਆਂ ਦੀਆਂ ਫੀਸਾਂ ਵੀ ਭਰੀਆਂ ਜਾਂਦੀਆਂ ਨੇ ਤੇ ਉਹੀ ਬੱਚੇ ਐਪਰੀਸ਼ੀਏਟ ਜਦੋਂ ਹੁੰਦੇ ਆ ਤਾਂ ਪਿੰਡ ਦਾ ਤੇ ਸਕੂਲ ਦਾ ਨਾਂ ਰੌਸ਼ਨ ਕਰਦੇ ਨੇ। ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿਉਂਕਿ ਬੱਚਿਆਂ ਨੇ ਜਿਹੜਾ ਟੌਪ ਲੈਵਲ ਤੇ ਆਏ ਨੇ, ਇੰਡੀਆ ਲੈਵਲ ਤੇ ਜਾਣਾ ਹੈ। ਉਹਨਾਂ ਦੇ ਟੀਚਰਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਪਿੰਡ ਦੇ ਪਤਵੰਤੇ ਸੱਜਣਾ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਜਿਸ ਤਰ੍ਹਾਂ ਦੱਸਿਆ ਵੀ ਪੰਜਾਬ ਭਰ ਦੇ ਵਿੱਚ ਸਕੂਲ ਦਾ ਨਾਂ ਰੌਸ਼ਨ ਕੀਤਾ, ਜਿਹਦੇ ਨਾਲ ਪਿੰਡ ਦਾ ਨਾਂ ਵੀ ਰੌਸ਼ਨ ਹੋਇਆ। ਜਿਹੜੇ ਮੈਡਮ ਨੇ ਹਰਮਨਦੀਪ ਕੌਰ, ਸਾਇੰਸ ਦੇ ਟੀਚਰ ਨੇ, ਜਿਨ੍ਹਾਂ ਨੇ ਬੱਚਿਆਂ ਦੀ ਤਿਆਰੀ ਕਰਵਾਈ ਹੈ, ਉਹਨਾਂ ਤੋਂ ਜਾਣਦੇ ਹਾਂ ਵੀ ਇਹ ਕੀ ਕੰਪੀਟੀਸ਼ਨ ਹੈ, ਕਿਸ ਤਰ੍ਹਾਂ ਕਿੰਨੀਆਂ ਕੁ ਟੀਮਾਂ ਉੱਥੇ ਆਈਆਂ ਸੀ ਜਾਂ ਕਿਹੜੇ ਸਕੂਲ ਆਏ ਸੀ ਤੇ ਅੱਗੇ ਇਹਨਾਂ ਦਾ ਕੀ ਟੀਚਾ ਬੱਚਿਆਂ ਨੂੰ ਲੈ ਕੇ ਤੇ ਹੋਰ ਬੱਚੇ ਵੀ ਤਿਆਰ ਕੀਤੇ ਨੇ। ਸਾਰੀ ਗੱਲਬਾਤ ਮੈਡਮ ਤੋਂ ਜਾਣਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਤੇ ਮੁਬਾਰਕਾਂ ਨੇ।
ਧੰਨਵਾਦ ਜੀ, ਧੰਨਵਾਦ।
ਮੈਡਮ, ਕਿਸ ਤਰ੍ਹਾਂ ਕਿੰਨੇ ਚਿਰ ਤੋਂ ਬੱਚੇ ਤਿਆਰੀ ਕਰ ਰਹੇ ਸੀ ਤੇ ਇਹ ਜਿਹੜਾ ਹੈਗਾ ਸਾਇੰਸ ਕਾਂਗਰਸ ਹੈ ਕੀ ਚੀਜ਼ ਹੈ?
ਹਾਂਜੀ, ਇਹ ਚਿਲਡਰਨ ਸਾਇੰਸ ਕਾਂਗਰਸ ਇੱਕ ਕੰਪੀਟੀਸ਼ਨ ਹੈ ਜਿਹਦੇ ਵਿੱਚ ਮਾਡਲ ਨਹੀਂ, ਇੱਕ ਪ੍ਰੋਜੈਕਟ ਤਿਆਰ ਕਰਨਾ ਹੁੰਦਾ ਆਪਣੇ ਪਿੰਡ ਦਾ ਜਾਂ ਲੋਕਲ ਕਿਸੇ ਵੀ ਕੋਈ ਵੀ ਪ੍ਰੋਬਲਮ ਲੱਭ ਕੇ ਉਹਦਾ ਹੱਲ ਲੱਭਣਾ ਹੁੰਦਾ।
ਜੀ ਜੀ।
ਠੀਕ ਹੈ। ਮੇਰੇ ਪ੍ਰੋਜੈਕਟ ਦਾ ਨਾਮ ਸੀਗਾ ਪਾਰਥੇਨੀਅਮ ਜਰਨੀ ਆਫ ਨੋਕਸੀਅਸ ਵੀਡ।
ਹੂੰ ਹੂੰ
ਇਹ ਕਾਂਗਰਸ ਘਾਹ ਜਿਹੜਾ ਗਾਜਰ ਬੂਟੀ, ਜ਼ਹਿਰੀਲੀ ਬੂਟੀ ਹੈ, ਉਹਦਾ ਹੱਲ ਲੱਭਿਆ ਸੀ ਉਹ।
ਓਕੇ।
ਹਾਂਜੀ, ਇਹ ਅਸੀਂ 2.5 ਕੁ ਮਹੀਨੇ ਤੋਂ ਲਾ ਲਓ ਵੀ ਲਗਾਤਾਰ ਅਸੀਂ ਲੱਗੇ ਹੋਏ ਸੀਗੇ।
ਹੂੰ
ਮੈਂ ਪਹਿਲਾਂ ਵੀ ਬੱਚਿਆਂ ਨੂੰ 3 ਵਾਰ ਸਟੇਟ ਲੈ ਕੇ ਜਾ ਕੇ, ਟੋਟਲ 6 ਵਾਰ ਲੈ ਕੇ ਜਾ ਚੁੱਕੀ ਹਾਂ, ਅਤੇ ਇਹ ਹੁਣ ਅਸੀਂ ਲੰਗ ਵਿੱਚੋਂ ਤੀਜੀ ਵਾਰ ਗਏ ਹਾਂ ਅਤੇ ਉਹਦੇ ਵਿੱਚ ਅਸੀਂ ਹੁਣ ਇਸ ਵਾਰ ਵਾਹਿਗੁਰੂ ਦੀ ਕਿਰਪਾ ਨਾਲ ਇਹ ਹੋਇਆ ਕਿ ਅਸੀਂ ਇਸ ਵਾਰ ਨੈਸ਼ਨਲੀ ਚੁਣੇ ਗਏ ਹਾਂ।
ਹੂੰ ਹੂੰ ਹਾਂ।
ਸੀਨੀਅਰ ਵਿੰਗ ਦੇ ਵਿੱਚ ਸਾਡੀ ਬੱਚੇ ਟੋਪ 8 ਦੇ ਵਿੱਚ ਬੈਸਟ ਚੁਣੀਆਂ ਗਈਆਂ ਅਤੇ ਹੁਣ ਅਸੀਂ ਨੈਸ਼ਨਲ ਪੱਧਰ 'ਤੇ ਜਾਵਾਂਗੇ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਉੱਥੇ ਵੀ ਅਸੀਂ ਮੱਲਾਂ ਮਾਰ ਕੇ ਆਵਾਂਗੇ।
ਹੂੰ ਮੈਡਮ, ਸੀਨੀਅਰ ਤੇ ਜਿਹੜੇ ਜੂਨੀਅਰ ਤੇ ਸੀਨੀਅਰ ਵਿੰਗ ਕੀ ਹੈ ਇਹ, ਵੀ ਕਿਹੜੀ ਕਲਾਸ ਤੱਕ ਜੂਨੀਅਰ ਹੈ ਤੇ ਕਿੱਥੇ ਤੱਕ ਸੀਨੀਅਰ ਹੈ, ਇਹਦੇ ਬਾਰੇ ਮਾੜਾ ਦੱਸੋ।
ਹਾਂਜੀ, ਜੂਨੀਅਰ ਵਿੰਗ ਹੁੰਦਾ ਜੀ 14 ਸਾਲ ਦੇ ਬੱਚੇ, 10 ਤੋਂ 14 ਸਾਲ ਦੇ ਬੱਚੇ ਤੱਕ, ਅਤੇ ਸੀਨੀਅਰ ਵਿੰਗ ਹੁੰਦਾ 14 ਤੋਂ 17 ਸਾਲ ਦੇ ਬੱਚੇ ਤੱਕ।
ਆਪਣੇ ਜਿਹੜਾ ਸਕੂਲ ਹੈ ਸੀਨੀਅਰ ਵਿੰਗ ਚ ਗਿਆ?
ਹਾਂਜੀ, ਅਸੀਂ ਸੀਨੀਅਰ ਵਿੰਗ 'ਚੋਂ ਹੀ ਆਏ ਹਾਂ। ਪਹਿਲਾਂ ਜ਼ਿਲ੍ਹੇ 'ਚੋਂ ਫਸਟ ਆਏ, ਇੱਥੇ ਵੀ 50-60 ਟੀਮਾਂ ਸੀਗੀਆਂ ਪਟਿਆਲੇ ਜ਼ਿਲ੍ਹੇ 'ਚੋਂ, ਇੱਥੋਂ ਵੀ ਅਸੀਂ ਫਸਟ ਆਏ ਅਤੇ ਹੁਣ ਫਿਰ ਅਸੀਂ ਸਟੇਟ ਵਿੱਚ ਭਾਗ ਲਿਆ ਅਤੇ ਉੱਥੇ ਹੁਣ ਅਸੀਂ ਨੈਸ਼ਨਲ ਲਈ ਚੁਣੇ ਗਏ ਹਾਂ।
ਹੂੰ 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 ਜੀ। ਉਹ ਉੱਥੇ ਕਿੰਨੀਆਂ ਟੀਮਾਂ ਸੀ ਜਾਂ ਕਿੰਨੇ ਸਕੂਲਾਂ ਦੇ ਬੱਚੇ ਆਏ ਸੀ?
ਹਾਂਜੀ, ਉੱਥੇ 23 ਜ਼ਿਲ੍ਹਿਆਂ ਨੇ ਪਾਰਟੀਸਪੇਟ ਕੀਤਾ ਸੀ ਜੀ। ਟੋਟਲ 131 ਟੀਮਾਂ ਸੀਗੀਆਂ ਉੱਥੇ, ਜਿਹਦੇ ਵਿੱਚੋਂ 8 ਟੀਮਾਂ ਹੁਣ ਅੱਗੇ ਨੈਸ਼ਨਲ ਜਾਣਗੀਆਂ, ਜਿਹਦੇ ਵਿੱਚੋਂ ਸਾਡੀ ਟੀਮ ਵੀ ਬੈਸਟ ਚੁਣੀ ਗਈ ਹੈ ਅਤੇ ਜਿਹੜੇ ਅਸੀਂ ਹੁਣ ਨੈਸ਼ਨਲ ਜਾਵਾਂਗੇ।
ਹੂੰ ਹੂੰ ਜੀ।
ਅਤੇ ਇਸ ਦੇ ਨਾਲ ਮੈਂ ਆਪਣੇ ਪ੍ਰਿੰਸੀਪਲ ਮੈਮ, ਮੈਡਮ ਇੰਦਰਜੀਤ ਕੌਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਹਰ ਸਟੈਪ 'ਚ, ਦੇਖੋ ਸੌਖਾ ਨਹੀਂ ਸੀ ਇਹ ਪ੍ਰੋਜੈਕਟ ਜਿਹੜਾ ਮੈਂ ਚਲਾਇਆ ਸੀ, ਅਤੇ ਉਹਨਾਂ ਨੇ ਕਦੇ ਵੀ ਸਾਨੂੰ ਹਰ ਮੋਟੀਵੇਸ਼ਨ ਵੀ, ਇਕਨੋਮਿਕਲ ਵੀ, ਮੈਂਟਲੀ ਵੀ, ਟੋਟਲੀ ਸਾਨੂੰ ਹਰ ਚੀਜ਼ ਨਾਲ ਉਹਨਾਂ ਨੇ ਪੂਰਾ ਪੂਰਾ ਸਪੋਰਟ ਕੀਤਾ, ਸਹਿਯੋਗ ਕੀਤਾ।
ਹਾਂ। ਹੂੰ ਹੂੰ ਸਪੋਰਟ ਕੀਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਅੱਛਾ ਮੈਡਮ, ਬੱਚੇ ਕਿੰਨੇ ਸੀ ਵੀ ਜਿਹਦੇ ਵਿੱਚੋਂ ਤੁਸੀਂ ਦੋ ਲੈ ਕੇ ਗਏ? ਹੋਰ ਬੱਚਿਆਂ ਦਾ ਵੀ ਇੰਟਰਸਟ ਸੀਗਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਪਣੇ ਸਕੂਲ ਦਾ ਨਾਂ ਰੌਸ਼ਨ ਕਰਨਗੇ?
ਹਾਂਜੀ ਸਰ, ਇਹਦੇ ਵਿੱਚ ਨਾ ਰੂਲਸ ਹੁੰਦੇ ਕਿ ਦੋ ਹੀ ਬੱਚੇ ਲੈਣੇ ਆ, ਇੱਕ ਟੀਮ ਲੀਡਰ ਹੁੰਦਾ ਅਤੇ ਇੱਕ ਕੋ ਮੈਂਬਰ ਹੁੰਦਾ।
ਓਕੇ।
ਠੀਕ ਹੈ, ਹਾਂਜੀ, ਦੋ ਹੀ ਬੱਚਿਆਂ ਦਾ ਹੁੰਦਾ ਹੈ ਅਤੇ ਦੋ ਬੱਚੇ ਹੀ ਅਸੀਂ ਦੋ ਹੀ ਜੂਨੀਅਰ 'ਚ ਲੈ ਸਕਦੇ ਹੋ, ਦੋ ਹੀ ਸੀਨੀਅਰ 'ਚੋਂ ਲੈ ਸਕਦੇ ਹੋ।
ਹਾਂ।
ਅਤੇ ਇਸ ਕਰਕੇ ਅਸੀਂ ਦੋ ਕੁੜੀਆਂ ਚੁਣੀਆਂ ਇਸ ਪ੍ਰੋਜੈਕਟ ਲਈ।
ਹੂੰ
ਉਹ ਕੁੜੀਆਂ ਵੀ ਬਹੁਤ ਇੰਟੈਲੀਜੈਂਟ ਨੇ, ਸਾਇੰਸ ਸਟਰੀਮ ਦੀਆਂ ਸੀਗੀਆਂ ਅਤੇ ਉਹਨਾਂ ਨੇ ਬਹੁਤ ਹੈਲਪ ਕੀਤੀ।
ਜੀ। ਬੱਚਿਆਂ ਦਾ ਨਾਮ ਕੀ ਹੈ ਉਹਨਾਂ ਦਾ, ਜਿਹੜੇ ਕਿਹੜੀ ਕਲਾਸ ਦੇ ਸੀ ਉਹ?
ਹਾਂਜੀ, ਇੱਕ +2 ਦੀ ਕੁੜੀ ਹੈ ਪ੍ਰਭਜੋਤ ਕੌਰ, ਜਿਹੜੀ ਗਰੁੱਪ ਲੀਡਰ ਸੀ, ਅਤੇ ਇੱਕ +1 ਸੀ ਰਮਨਪ੍ਰੀਤ ਕੌਰ।
ਜੀ।
ਇਹ ਦੋਨੋਂ ਸਾਇੰਸ ਸਬਜੈਕਟ ਦੀਆਂ ਕੁੜੀਆਂ ਨੇ।
ਹੂੰ ਜੀ। ਮੈਡਮ, ਆਪਾਂ ਦੇਖਿਆ ਅੱਜ ਸਨਮਾਨ ਕੀਤਾ ਗਿਆ ਬੱਚਿਆਂ ਦਾ ਅਲੱਗ-ਅਲੱਗ ਕੈਟਾਗਰੀ ਦੇ ਵਿੱਚ, ਜਿਨ੍ਹਾਂ ਨੇ ਪਹਿਲਾਂ ਵੀ ਸਕੂਲ ਦਾ ਨਾਮ ਰੋਸ਼ਨ ਕੀਤਾ। ਪਿੰਡ ਦੇ ਜਿਹੜੇ ਲੋਕ ਆ, ਕਿੱਦਾਂ ਦਾ ਸਹਿਯੋਗ ਤੁਹਾਨੂੰ ਮਿਲਦਾ ਮੈਮ?
ਪਿੰਡ ਦੇ ਲੋਕਾਂ ਦਾ ਬਹੁਤ ਵਧੀਆ ਸਹਿਯੋਗ ਸੀ। ਸਰਪੰਚ ਸਾਹਿਬ ਆਏ, ਬਾਕੀ ਮੈਂਬਰਸ ਵੀ ਆਏ, ਪਤਵੰਤੇ ਸੱਜਣ ਆਏ ਅਤੇ ਬਹੁਤ ਵਧੀਆ ਲੱਗਿਆ। ਪ੍ਰਿੰਸੀਪਲ ਮੈਮ ਦਾ ਹੀ ਸਾਰਾ ਸੀਗਾ ਅਤੇ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਜ਼ਰੂਰ ਮੋਟੀਵੇਟ ਮਿਲਣਾ ਚਾਹੀਦਾ, ਹਰ ਪਾਸੇ ਮੋਟੀਵੇਸ਼ਨ ਹੋਣੀ ਚਾਹੀਦੀ ਹੈ ਵੀ ਨੈਸ਼ਨਲ ਲੈਵਲ 'ਤੇ ਵੀ ਹੁਣ ਮੱਲਾਂ ਮਾਰ ਕੇ ਆਉਣ ਅਤੇ ਫਿਰ ਪਿੰਡ ਦਾ ਨਾਂ ਰੋਸ਼ਨ ਕਰਨ।
ਹੂੰ ਜੀ। ਜੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲਾਨ ਹੈਗਾ? ਉਹ ਜਿਹੜਾ ਨੈਸ਼ਨਲ ਲੈਵਲ ਤੇ ਤਾਂ ਤੁਸੀਂ ਜਾ ਰਹੇ ਹੋ, ਉਹ ਉੱਥੇ ਜੇ ਪੋਜੀਸ਼ਨ ਆਉਂਦੀਆਂ ਨੇ, ਅੱਗੇ ਵੱਧਦੇ ਇੰਟਰਨੈਸ਼ਨਲ ਤੱਕ ਵੀ ਜਾਂਦੇ ਨੇ ਇਹ ਜਿਹੜੀ ਹੈਗਾ?
ਹਾਂਜੀ ਹਾਂਜੀ, ਜਿਵੇਂ ਸਾਡਾ ਜਦੋਂ ਜ਼ਿਲ੍ਹੇ ਦਾ ਹੋਇਆ ਸੀ, SDM ਸਾਹਿਬ ਆਏ ਸੀ ਫਤਿਹਗੜ੍ਹ ਸਾਹਿਬ, ਅਤੇ ਉਹਨਾਂ ਨੂੰ ਵੀ ਇਹ ਪ੍ਰੋਜੈਕਟ ਬਹੁਤ ਵਧੀਆ ਲੱਗਿਆ ਸੀ ਅਤੇ ਉਹਨਾਂ ਨੇ ਕਿਹਾ ਸੀ ਵੀ ਜੇ ਪ੍ਰੋਜੈਕਟ 'ਤੇ ਆਪਾਂ ਰਿਸਰਚ ਕਰੀਏ, ਅਸੀਂ ਇਹਨੂੰ ਕਮਰਸ਼ੀਅਲ ਲੈਵਲ 'ਤੇ ਵੀ ਲੈ ਕੇ ਆਵਾਂਗੇ, ਕਿਉਂਕਿ ਕਾਂਗਰਸ ਬੂਟੀ ਹੈ ਜਿਹੜੀ ਦੇਖੋ ਜ਼ਹਿਰੀਲੀ ਹੈ ਅਤੇ ਉਹਦਾ ਹੱਲ ਲੱਭਿਆ ਜਿਹੜਾ ਵੀ ਇਹ ਹੁਣ ਅਸੀਂ ਟੈਸਟ ਵੀ ਕਰਾਏ ਸੀ ਥਾਪਰ ਯੂਨੀਵਰਸਿਟੀ ਤੋਂ, ਜਦੋਂ ਅਸੀਂ ਕੀਤਾ ਉਹਦਾ ਟੈਸਟ ਹੋਏ ਸੀ ਅਤੇ ਸਾਡਾ ਪੋਜ਼ੀਟਿਵ ਰਿਜ਼ਲਟ ਆਇਆ ਸੀ ਅਤੇ ਉਹ ਕਹਿੰਦੇ ਸੀ ਇਸਨੂੰ ਕਮਰਸ਼ੀਅਲ ਲੈਵਲ 'ਤੇ ਵੀ ਲੈ ਕੇ ਜਾਵਾਂਗੇ।
ਹੂੰ ਹੂੰ ਹਾਂ। ਹੂੰ
ਹੁਣ ਨੈਸ਼ਨਲ ਲੈਵਲ 'ਤੇ ਜਿਹੜੇ ਪ੍ਰੋਜੈਕਟ ਸਿਲੈਕਟ ਹੁੰਦੇ ਨੇ, ਉਹ ਜੇ ਉਹ ਵੀ ਕਮਰਸ਼ੀਅਲ ਲੈਵਲ 'ਤੇ ਅੱਗੋਂ ਸਰਕਾਰ ਦੀ ਹੁੰਦੀ ਹੈ ਵੀ ਉਹ ਕਿੱਦਾਂ ਉਹ ਪ੍ਰੋਜੈਕਟ ਨੂੰ ਲੈਂਦੇ ਨੇ ਅਤੇ ਅੱਗੇ ਕਿਵੇਂ ਉਹਨੂੰ ਪੇਟੈਂਟ ਕਰਕੇ ਅਤੇ ਕਿੱਦਾਂ ਅੱਗੋਂ ਹੋਰ ਇਸ 'ਚ ਵਾਧਾ ਕਰਦੇ ਨੇ।
ਜੀ। ਹੂੰ ਜੀ, ਗੱਲਬਾਤ ਕਰਨ ਲਈ ਸ਼ੁਕਰੀਆ ਮੈਡਮ।
ਧੰਨਵਾਦ।
ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਇੰਦਰਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੀ ਹੱਲਾਸ਼ੇਰੀ ਦੇ ਨਾਲ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਬੱਚੇ ਇਸ ਪੋਜੀਸ਼ਨ ਤੇ ਪਹੁੰਚੇ ਨੇ। ਤੇ ਕਿਸ ਤਰ੍ਹਾਂ ਬੱਚਿਆਂ ਦੀ ਮਿਹਨਤ ਸੀ ਤੇ ਕਿਹੜੇ ਮੈਡਮ ਨੇ ਜਿਨ੍ਹਾਂ ਨੇ ਮਿਹਨਤ ਕਰਵਾਈ ਹੈ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ੍ਰੀ ਅਕਾਲ ਤੇ ਵਧਾਈਆਂ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਅਤੇ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਇੱਥੇ ਆਉਣ 'ਤੇ।
ਹਾਂ ਜੀ।
ਗੱਲ ਇਹ ਵੀ ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਸਾਇੰਸ ਕਾਂਗਰਸ ਦਾ ਜਿਹੜਾ ਕੰਪੀਟੀਸ਼ਨ ਸੀਗਾ, ਉਹਨੂੰ ਇਹ ਕੰਪੀਟ ਕਰਕੇ ਅੱਗੇ ਸਟੇਟ 'ਤੇ ਗਏ ਆ।
ਹੂੰ
ਸਟੇਟ ਤੋਂ ਫਿਰ ਜਿੱਤ ਕੇ ਇਹ 131 ਸਕੂਲਾਂ ਦੀਆਂ ਕੋਲੋਂ ਜਿੱਤ ਕੇ ਨੈਸ਼ਨਲ ਲੈਵਲ 'ਤੇ ਪਹੁੰਚੇ ਆ।
ਹੂੰ
ਇਹ ਟੀਮ ਚੁਣੀ ਗਈ ਹੈ ਅਤੇ ਸਾਡੇ ਸਕੂਲ ਦੇ ਜਿਹੜੇ ਦੋ ਵਿਦਿਆਰਥੀ ਹੈ, ਇੱਕ ਪਲੱਸ 1 ਦੀ ਲੜਕੀ, ਇੱਕ ਪਲੱਸ 2 ਦੀ ਹੈ।
ਹੂੰ ਹੂੰ
ਨਾਲ ਸਾਡੇ ਸਾਇੰਸ ਮਿਸਟਰਸ ਹੈ ਜਿਹੜੇ ਹਰਮਨਦੀਪ ਕੌਰ, ਉਹ ਬੱਚਿਆਂ ਨੂੰ ਹੱਲਾਸ਼ੇਰੀ ਦੇ ਕੇ ਨਾਲ ਲੈ ਕੇ ਗਏ।
ਹੂੰ
ਕੋਈ 1.5-2 ਮਹੀਨੇ ਤੋਂ ਬਹੁਤ ਜ਼ਿੰਮੇਵਾਰੀ ਨਾਲ ਤਿਆਰੀ ਕਰਵਾ ਰਹੇ ਸੀਗੇ ਅਤੇ ਉਸੇ ਦਾ ਫਿਰ ਇਹਨਾਂ ਨੂੰ ਫਲ ਮਿਲਿਆ ਕਿ ਸਾਡਾ ਜਿਹੜਾ ਅੱਜ ਸਕੂਲ ਹੈ ਉਹ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਨਿੱਤਰ ਕੇ ਸਾਹਮਣੇ ਆਇਆ।
ਹੂੰ ਹੂੰ ਹੂੰ
ਅਤੇ ਇਸ ਦੇ ਲਈ ਅਸੀਂ ਵਿਦਿਆਰਥੀਆਂ ਦਾ ਅਤੇ ਅਧਿਆਪਕ ਸਾਹਿਬਾਨ ਹੈ ਜਿਹੜੇ ਸਾਡੇ ਹਰਮਨਦੀਪ ਕੌਰ ਹੈ, ਇਹਨਾਂ ਦਾ ਇੱਕ ਤਰ੍ਹਾਂ ਨਾਲ ਇਹਨਾਂ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਦਾ ਕੰਮ ਬਹੁਤ ਸ਼ਲਾਘਾਯੋਗ ਹੈ।
ਹੂੰ ਹੂੰ
ਸ਼ੁਰੂ ਤੋਂ ਹੀ ਪਹਿਲਾਂ ਵੀ ਇਹ ਦੋ ਵਾਰ ਸਟੇਟ ਜਾ ਚੁੱਕੇ ਹੈ ਅਤੇ ਇਸ ਸਾਇੰਸ ਦੇ ਜਿੰਨੇ ਵੀ ਕੋਈ ਕੰਪੀਟੀਸ਼ਨ ਹੁੰਦੇ ਆ, ਉਹਨਾਂ ਨੂੰ ਜਿੱਤਦੇ ਰਹਿੰਦੇ ਆ।
ਹੂੰ ਹੂੰ
ਸੋ ਮੈਂ ਇਹੀ ਕਹਿਣਾ ਚਾਹਾਂਗੀ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਿਦਿਆਰਥੀ ਹੈਗੇ ਆ, ਅਧਿਆਪਕ ਵੀ ਹੈ, ਜੇ ਉਹਨਾਂ ਨੂੰ ਇਸੇ ਤਰ੍ਹਾਂ ਮੌਕੇ ਮਿਲਦੇ ਰਹਿਣ, ਉਹ ਅੱਗੇ ਵਧਦੇ ਜਾਣਗੇ ਤੇ ਸਕੂਲਾਂ ਦੇ ਨਾਂ ਜਿਹੜਾ ਪੰਜਾਬ ਦਾ ਰੋਸ਼ਨ ਕਰਦੇ ਰਹਿਣਗੇ।
ਹੂੰ ਹੂੰ ਮੈਡਮ, ਪਿੰਡ ਦੇ ਨਗਰ ਦੇ ਲੋਕ ਜਿੱਦਾਂ ਪਤਵੰਤੇ ਸੱਜਣ ਆਏ ਸੀ, ਕਿਸ ਤਰ੍ਹਾਂ ਦਾ ਸਹਿਯੋਗ ਹੁੰਦਾ ਇਹਨਾਂ ਦਾ?
ਧੰਨਵਾਦ। ਆ ਪਿੰਡ ਵਾਲਿਆਂ ਵੱਲੋਂ ਤਾਂ ਸਾਨੂੰ ਬਹੁਤ ਜ਼ਿਆਦਾ ਹਰ ਪਲ ਹਰ ਥਾਂ ਤੇ ਸਹਿਯੋਗ ਰਹਿੰਦਾ ਹੈ।
ਹੂੰ
ਕਦੇ ਕੋਈ ਗਰੀਬ ਬੱਚੇ ਆ, ਉਹਨਾਂ ਦੀਆਂ ਵਰਦੀਆਂ, ਕੱਪੜੇ ਆ, ਫੀਸਾਂ ਦੇਣੀਆਂ, ਮੈਂ ਇੱਕ ਵਾਰ ਜੇ ਬਸ ਸਵਾਲ ਕਰ ਦਵਾਂ ਤਾਂ ਉਹ ਨਾਲ ਦੀ ਨਾਲ ਪੂਰਾ ਹੋ ਜਾਂਦਾ ਹੈ।
ਹੂੰ ਗੁੱਡ।
ਇੱਥੇ ਕਈ NRIs ਆਉਂਦੇ ਆ, ਪਿੱਛੇ ਇੱਕ ਨਿਊਜ਼ੀਲੈਂਡ ਤੋਂ ਆਏ ਸੀ, ਹੁਣ ਇਟਲੀ ਤੋਂ ਆਏ, ਅੱਜ ਵੀ ਆਏ ਹੋਏ ਸੀਗੇ, ਅਮਰੀਕਾ ਦੇ ਵੀ ਇੱਕ ਆਏ ਹੋਏ ਸੀ ਕੁਲਦੀਪ ਸਿੰਘ ਜੀ।
ਹੂੰ ਹੂੰ ਕੁਲਦੀਪ। ਹੂੰ ਹੂੰ
ਤਾਂ ਉਹਨਾਂ ਨੇ ਜਦੋਂ ਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਤਾਂ ਨਾਲ ਦੀ ਨਾਲ ਸਾਨੂੰ ਸਹਿਯੋਗ ਮਿਲਦਾ ਹੈ।
ਹੂੰ
ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ, ਸਰਦਾਰ ਬਲਵਿੰਦਰ ਸਿੰਘ ਜੀ ਹੈ ਜਾਂ ਅਮਰੀਕ ਸਿੰਘ ਜੀ ਹੈ ਜਾਂ ਮੇਵਾ ਸਿੰਘ ਜੀ ਹੈ ਆਪਣੇ, ਇਹਨਾਂ ਸਾਰਿਆਂ ਵੱਲੋਂ ਸਾਨੂੰ ਹਰ ਪਲ ਹਰ ਥਾਂ 'ਤੇ ਸਹਿਯੋਗ ਮਿਲਦਾ ਹੀ ਰਹਿੰਦਾ ਹੈ।
ਹੂੰ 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 ਜੀ।
ਇਹਨਾਂ ਗੱਲਾਂ ਦੇ ਨਾਲ ਹੀ ਜੇ ਇਹਨਾਂ ਦਾ ਸਹਿਯੋਗ ਹੈ ਤੇ ਸਕੂਲ ਵੱਲੋਂ ਵੀ ਹੈ, ਅਧਿਆਪਕ ਵੀ ਮਿਹਨਤੀ ਹੈ, ਤਾਂ ਆਪਣੇ ਆਪ ਹੀ ਜਿਹੜੇ ਬੱਚੇ ਨਿੱਤਰ ਕੇ ਸਾਹਮਣੇ ਆਉਂਦੇ ਆ।
ਹੂੰ ਹੂੰ
ਇਹਦੇ ਨਾਲ ਵਿਦਿਆਰਥੀਆਂ ਦਾ ਫਾਇਦਾ ਹੈ ਅਤੇ ਨਾਲੇ ਸਮਾਜ ਦੇ ਵਿੱਚ ਜਦੋਂ ਇਹ ਤਰੱਕੀ ਕਰਨਗੇ, ਉਹਦਾ ਸਮਾਜ ਦਾ ਵੀ ਫਾਇਦਾ ਹੋਏਗਾ।
ਹੂੰ ਹੂੰ
ਅਤੇ ਅਸੀਂ ਇਹੀ ਆਸ ਕਰਦੇ ਹਾਂ ਕਿ ਬੱਚੇ ਹੋਰ ਤਰੱਕੀ ਕਰਦੇ ਰਹਿਣ, ਅੱਗੇ ਵਧਦੇ ਰਹਿਣ, ਕਿਉਂਕਿ ਆਉਣ ਵਾਲਾ ਜਿਹੜਾ ਯੁੱਗ ਹੈ ਉਹ ਸਾਇੰਸ ਦਾ ਯੁੱਗ ਹੈ ਅਤੇ ਇਸ ਯੁੱਗ ਦੇ ਵਿੱਚ ਇਹਨਾਂ ਨੂੰ ਬੱਚਿਆਂ ਨੂੰ ਇਸ ਪਾਸੇ ਚੱਲਣਾ ਪੈਣਾ, ਸਮਝਣਾ ਪੈਣਾ।
ਜੀ। ਹੂੰ ਹੂੰ ਜੀ।
ਤਾਂ ਇਸ ਲਈ ਅਸੀਂ ਇਹਨਾਂ ਸਾਰਿਆਂ ਦਾ, ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦੀ ਹਾਂ ਇੱਥੇ ਆਉਣ 'ਤੇ।
ਹੂੰ
ਅੱਜ ਇਹਨਾਂ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਢੰਗ ਨਾਲ ਸਨਮਾਨਿਤ ਕਰਕੇ ਹੱਲਾਸ਼ੇਰੀ ਦਿੱਤੀ ਹੈ, ਤਾਂ ਉਹਦੇ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੂੰ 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 ਸ਼ੁਕਰੀਆ।
Thank you.